ਕਈ ਵਾਰ ਕਿਸਮਤ ਦਾ ਪਤਾ ਨਹੀਂ ਹੁੰਦਾ ਵੀ ਕਿਸਮਤ ਕੀਹਦੋਂ ਕੀ ਕਰਾ ਦਿੰਦੀ ਹੈਗੀ। ਕੋਈ ਕਿਸਾਨ ਹੁੰਦਾ ਸੀ, ਬਹੁਤ ਜ਼ਿਆਦਾ ਗਰੀਬ ਹੁੰਦਾ ਸੀਗਾ ਉਹ, ਤੇ ਉਹਦੇ ਕੋਲੇ ਬਾਹਲਾ ਅੰਨ ਖਰੀਦਣ ਦੇ ਪੈਸੇ ਤਾਂ ਹੈ ਨਹੀਂ ਸੀ, ਕਣਕ ਖਰੀਦਣ ਦੇ ਪੈਸੇ ਨਹੀਂ ਸੀ। ਕਣਕ ਕਹਿੰਦੇ ਉਦੋਂ ਮਹਿੰਗੀ ਹੁੰਦੀ ਸੀ। ਉਹਨੇ ਖਰਬੂਜੇ ਖਰੀਦ ਕੇ ਖੇਤ 'ਚ ਖਰਬੂਜੇ ਬੀਜ ਲਏ। ਖਰਬੂਜੇ ਵੇਚਣ ਦਾ ਕੋਈ ਉਹਦੇ ਕੋਲ ਜੁਗਾੜ ਨਹੀਂ ਸੀਗਾ। ਉਹਨੇ ਕੀ ਕਰਿਆ, ਸਿਰ ਤੇ ਟੋਕਰਾ ਧਰ ਕੇ, ਟੋਕਰਾ ਸਿਰ ਤੇ ਧਰ ਕੇ ਬਾਜ਼ਾਰ ਦੇ ਵਿੱਚ ਖਰਬੂਜੇ ਵੇਚਣ ਲੱਗ ਗਿਆ। ਤੇ ਵੇਚਦੇ ਵੇਚਦੇ ਨੂੰ ਇੱਕ ਦਿਨ ਬੈਂਕ ਦੇ ਮੈਨੇਜਰ ਨੇ ਬੁਲਾ ਲਿਆ, ਕਹਿੰਦੇ, "ਕਾਕਾ, ਖਰਬੂਜੇ ਖਵਾ ਕੇ ਜਾ, ਵੀ ਸਾਨੂੰ ਕਿਸੇ ਨੇ ਦਿੱਤੇ ਸੀਗੇ, ਵੀ ਸੁਣਿਆ ਤੇਰੇ ਖਰਬੂਜੇ ਬਹੁਤ ਮਿੱਠੇ ਨੇ।" ਉਹ ਵਾਕਈ ਮੈਨੇਜਰ ਕਹਿੰਦਾ ਵੀ ਤੇਰੇ ਖਰਬੂਜੇ ਬਹੁਤ ਮਿੱਠੇ ਨੇ, ਵੀ ਤੂੰ ਐਂ ਕਰ ਵੀ ਟੋਕਰੀ ਤੇ ਕਾਹਤੋਂ ਵੇਚਦਾ ਸਿਰ ਤੇ ਧਰ ਕੇ? ਕਹਿੰਦਾ ਜੀ ਵੀ ਮੇਰੇ ਕੋਲ ਕੋਈ ਸਾਧਨ ਨਹੀਂ ਹੈਗਾ। ਕਹਿੰਦਾ ਤੂੰ ਮੁੰਡਾ, ਕਹਿੰਦੇ, ਮਿਹਨਤੀ ਹੈਗਾ, ਕਹਿੰਦੇ ਵੀ ਤੇਰੀ ਕੋਈ ਗਾਰੰਟੀ ਪਾਉਣ ਵਾਲਾ ਹੈਗਾ ਗਾ? ਕਹਿੰਦਾ ਤੈਨੂੰ ਸਾਈਕਲ ਲੈ ਦਿੰਦੇ ਆ। ਤੇ ਉਹ ਪਿੰਡ ਦੇ ਉਸ ਏਰੀਏ ਦੇ ਵਪਾਰੀ ਸੀਗੇ ਜਿਹੜੇ ਸਾਈਕਲ ਦੇ ਸਭ ਤੋਂ ਵੱਡੇ, ਉਹਨਾਂ ਨੇ ਉਹਦੀ ਗਾਰੰਟੀ ਪਾਤੀ ਤੇ ਉਹਨੇ 500 ਦਾ ਸਾਈਕਲ ਆਉਂਦਾ ਸੀ ਤੇ 2500 ਰੁਪਏ ਉਹਨੂੰ ਲੋਨ ਦੇਤਾ ਮੈਨੇਜਰ ਨੇ। ਕਹਿੰਦਾ ਵੀ ਤੂੰ ਚੱਕ ਲੋਨ 2500 ਰੁਪਈਆ। ਤੇ ਉਹਨੇ 500 ਦਾ ਸਾਈਕਲ ਲੈ ਕੇ ਖਰਬੂਜੇ ਤਾਂ ਵੇਚੇ ਹੀ, ਤੇ ਨਾਲ ਉਹਨੇ ਕੀ ਕਰਿਆ, ਨੌਕਰੀ ਤਿਆਰੀ ਕਰੀ ਤੇ ਸਿਪਾਹੀ ਭਰਤੀ ਹੋ ਗਿਆ। ਸਿਪਾਹੀ ਤੋਂ ਪ੍ਰਮੋਟ ਹੁੰਦਾ ਹੁੰਦਾ ਉਹ ਇਨਸਾਨ ਕਹਿੰਦੇ ਅੱਜ ਕੱਲ੍ਹ ਉਹ DSP ਹੈਗਾ ਤੇ 3 ਸਾਲ ਉਹਦੀ ਹਲੇ ਸਰਵਿਸ ਪਈ ਆ, ਹੋਰ ਵੀ ਪ੍ਰਮੋਸ਼ਨ ਹੋ ਸਕਦੀ ਹੈਗੀ। ਤੇ ਕੁਛ ਪਤਾ ਨਹੀਂ ਹੁੰਦਾ ਵੀ ਬੰਦੇ ਨੂੰ ਖਰਬੂਜੇ ਸਿਰ ਤੇ ਧਰ ਕੇ ਵੇਚਦੇ ਵੇਚਦੇ ਹੌਲੀ ਹੌਲੀ ਇਨਸਾਨ DSP ਬਣ ਜੇ। ਤੇ ਹੁਣ ਜਾਣੀ ਕਿ ਪਰਿਵਾਰ ਤਰੱਕੀਆਂ ਦੇ ਵਿੱਚ ਹੈਗਾ। ਕਿਸਮਤ ਦਾ ਪਤਾ ਨਹੀਂ ਹੁੰਦਾ ਵੀ ਕਿਸਮਤ ਕਿਵੇਂ ਸਾਥ ਦੇ ਦੇ। ਬਸ ਬੰਦੇ ਨੂੰ ਮਿਹਨਤ ਕਰਦੇ ਰਹਿਣਾ ਚਾਹੀਦਾ ਹੈਗਾ। ਜੇ ਆਪਦੇ ਨਹੀਂ ਸਾਥ ਦਿੰਦੇ, ਕਈ ਵਾਰੀ ਬੇਗਾਨੇ ਸਾਥ ਦੇ ਜਾਂਦੇ ਹੁੰਦੇ ਨੇ।